ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਮਾਰ ਰਹੇ ਹਾਂ ਜੀ ਸੁਹਾਗਾ ਜ਼ਮੀਨ ਤੇ, ਕੱਲ ਬਾਗੇ ਦੀ ਆਪਾਂ ਹਲਾਂ ਨਾਲ, ਤੇ ਡਾਕਰ ਜ਼ਮੀਨ ਕਰਕੇ ਡਲਾ ਬਹੁਤ ਜ਼ਿਆਦਾ ਪੈ ਗਿਆ ਜ਼ਮੀਨ 'ਚ, ਇਸੇ ਕਰਕੇ ਆਪਾਂ ਸੁਹਾਗਾ ਮਾਰਤਾ। ਨਹੀਂ ਤਾਂ ਫਿਰ ਮੂਹਰੇ ਜੇ ਹਲਾਂ ਨਾਲ ਵਾਹਿਆ ਹੋਵੇ ਤੇ ਉੱਪਰ ਮੱਕੀ ਬੀਜੀ ਜਾਂਦੀ ਆ ਉੱਦਾਂ ਹੀ ਵੈਕਿਊਮ ਵਾਲੀ ਮਸ਼ੀਨ ਨਾਲ, ਤੇ ਡਲੇ ਕਰਕੇ ਆਪਾਂ ਮਾਰਨ ਲੱਗੇ ਹੋਏ ਆ ਸੁਹਾਗਾ। ਲੱਕੜ ਦਾ ਹੀ ਮਾਰ, ਆਪਣੇ ਸੌਰੀ ਲੋਹੇ ਦਾ ਹੀ ਮਾਰਤਾ। ਤੇ ਬੀਜ ਬੀਜਣਾ ਆਪਾਂ ਬਾਨਵੇਂ ਜ਼ੀਰੋ ਅੱਠ ਦਾ, ਤੇ ਇੱਕ ਥੈਲਾ ਡਾਈ ਦਾ ਕਿੱਲੇ ਦਾ। ਤੇ ਬਾਕੀ ਆਉਂਦੀ ਆ ਮਸ਼ੀਨ, ਫਿਰ ਲੱਗਦੇ ਆ ਸ਼ੁਰੂ ਕਰਦੇ ਆ ਬਿਜਾਈ। ਤੇ ਪਿੰਡ ਵੀ ਚੱਲਦਾ ਕੰਮ ਵਾਹੀ ਦਾ, ਦੂਆ ਟਰੈਕਟਰ ਚੱਲਦਾ ਉੱਧਰ, ਤੇ ਰੂੜੀ ਦਾ ਰੇਹ ਵੀ ਪਾ ਰਹੇ ਆ, ਤੇ ਸਵਾਹ ਦਾ ਕੰਮ ਵੀ ਚੱਲਦਾ ਏ। ਕੰਮ ਪੂਰੇ ਜ਼ੋਰਾਂ ਤੇ ਆ। ਤੇ ਚਲੋ ਮਾਰਦੇ ਆ ਸੁਹਾਗਾ ਹੁਣ। ਫਿਰ ਇੱਧਰਲੇ ਖੇਤ ਨੂੰ ਮਾਰਦੇ ਆ ਸੁਹਾਗਾ, ਤੇ ਖੂੰਜੇ ਖਾਂਜੇ ਭਰਦੇ ਆ ਸੁਹਾਗੇ ਨਾਲ। ਤੇ ਮਸ਼ੀਨ ਵੀ ਆ ਗਈ ਆਪਣੀ ਮੱਕੀ ਬਿਜਾਈ ਵਾਲੀ, ਕਰਦੇ ਆ ਕੰਮ ਸ਼ੁਰੂ ਫਿਰ। ਡਲਾ ਬਹੁਤ ਜ਼ਿਆਦਾ ਪੈ ਗਿਆ ਜ਼ਮੀਨ 'ਚ, ਬਾਕੀ ਦੇਖੋ ਰੂਟਾਵੇਟਰ ਮਾਰਨੇ ਵਾਲਾ ਦੀ ਜ਼ਮੀਨ 'ਚ, ਤੇ ਡਲੀ ਪੁੱਟਣੀ ਦੀ। ਕਰਤੀ ਮੱਕੀ ਦੀ ਬਿਜਾਈ ਸ਼ੁਰੂ ਅੱਜ ਤੋਂ। ਲੱਗ ਗਿਆ ਪਹਿਲਾ ਗੇੜਾ, ਉਹ ਜਾ ਰਿਹਾ ਸਾਹਮਣੇ ਟਰੈਕਟਰ ਅੱਠ ਸੌ ਪਚਵੰਜਾ ਬੀਜ ਰਿਹਾ ਵੈਕਿਊਮ ਵਾਲੀ ਮਸ਼ੀਨ ਨਾਲ। ਤੇ ਬੈੱਡ ਚੈੱਕ ਕਰੋ, ਵਧੀਆ ਬਣਦਾ ਪੂਰਾ, ਤੇ ਖਾਲੀ ਵੀ ਪੂਰੀ ਡੂੰਘੀ ਆ। ਤੇ ਖੇਤ ਆਪਾਂ ਕਰਤੇ ਤਿਆਰ ਸੁਹਾਗਾ ਮਾਰ ਕੇ। ਤੇ ਪਰਲੇ ਪਾਸੇ ਵੀਰਾ ਕਹਿੰਦਾ ਵੀ ਰਹਿਣ ਦੋ ਸੁਹਾਗਾ ਮਾਰਨ ਨੂੰ, ਵੀ ਇਦਾਂ ਹੀ ਬੀਜ ਦਾਂਗੇ, ਹਲਾਂ ਨਾਲ ਵਾਹੀ ਹੋਈ ਆ। ਆਹ ਖੇਤ 'ਚ ਡਲਾ ਜ਼ਿਆਦਾ ਤੀ, ਇਹ 'ਚ ਆਪਾਂ ਮਾਰਤਾ ਤੀ। ਬਾਕੀ ਦਿਖਾਉਂਦੇ ਆ ਤੁਹਾਨੂੰ ਬੀਜਦੇ ਮੱਕੀ ਵੀ ਕਿੱਦਾਂ ਮਸ਼ੀਨ ਬੀਜਦੀ ਆ ਵੈਕਿਊਮ ਵਾਲੀ।
ਚੱਲਦੀ ਆ ਜੀ ਬਿਜਾਈ ਮੱਕੀ ਦੀ ਵੈਕਿਊਮ ਵਾਲੀ ਮਸ਼ੀਨ ਨਾਲ। ਬਾਕੀ ਬੈੱਡ ਦੇਖੋ ਪੂਰਾ ਵਧੀਆ ਬਣਦਾ ਐਨ, ਤੇ ਖਾਲੀ ਵੀ ਪੂਰੀ ਡੂੰਘੀ ਆ। ਲੱਗ ਗਈ ਇੱਧਰਲੇ ਖੇਤ ਚ ਬੀਜਣ, ਤੇ ਉਹ ਚੱਲ ਰਿਹਾ ਸਾਹਮਣੇ ਟਰੈਕਟਰ। ਤੇ ਦੋ ਕਿੱਲਿਆਂ ਦਾ ਪਲਾਟ ਆ ਆਪਣਾ, ਤੇ ਬਾਕੀ ਇੱਧਰਲਾ ਖੇਤ ਰਹਿੰਦਾ ਏ, ਤੇ ਉਹ ਖੇਤ ਬੀਜਿਆ ਗਿਆ ਪਰਲਾ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਬਾਕੀ ਦੇਖੋ ਵੀ ਬੈੱਡ ਵਧੀਆ ਬਣੇ ਨੇ, ਪੂਰੇ ਵਧੀਆ ਬਣੇ ਨੇ ਦੇਖੋ।